ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋ ਬਹਿੜਾ ਗੱਬਣਾ, ਦੋ ਸੂਈਆਂ ਮੈਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਵੀਰ ਆਪਣਾ।
ਨਾਮ ਆਪਣਾ ਸਾਧੂ ਸਿੰਘ ਹੈ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
Mobile number?
Mobile number ਪੰਜ ਸੱਤ ਦੋ ਅੱਠ ਅੱਠ ਚਾਰ ਪੰਜ ਜ਼ੀਰੋ ਪਚਾਸੀ।
ਪੰਜ ਸੱਤ ਦੋ ਅੱਠ ਅੱਠ ਚਾਰ ਪੰਜ ਜ਼ੀਰੋ ਪਚਾਸੀ।
ਪਚਾਸੀ।
ਪਹਿਲਾ ਨੰਬਰ ਜਿਹੜੀ ਜਰਸੀ ਬੈੜ ਦੇਖਦੇ ਆ ਤਾਜੀ ਸੂਈ ਵੀ, ਇਹਦਾ ਬੱਚਾ ਆ ਗਿਆ ਨਾ?
ਹਾਂਜੀ, ਇਹ ਹੈਗੀ ਆ ਬਾਰਾਂ ਤੇਰਾਂ ਦਿਨਾਂ ਦੀ ਸੂਈ ਬੱਚਾ ਮਗਰ।
ਬੱਚਾ ਆ ਗਿਆ ਪਿੱਛੇ ਨਾ। ਤੇ ਦੁੱਧ ਕਿੰਨਾ ਹੁਣ?
ਦੁੱਧ ਹੈਗਾ ਬਾਈ ਹੁਣ ਤੇਰਾਂ ਕਿਲੋ ਤਿਆਰ।
ਰੇਟ ਇਹਦਾ ਕੀ ਆ?
ਰੇਟ ਇਹਦਾ ਪੰਤਾਲੀ ਹਜ਼ਾਰ ਰੁਪਏ ਬਾਈ।
ਤੇ ਚੋਣ ਚਵਾ ਧਾਰਾਂ ਦੀ ਓਕੇ ਆ?
ਹਾਂ ਬਾਈ, ਇੱਕ ਨੰਬਰ, ਪੂਰੀ ਠੰਡੀ ਸੂਈ।
ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਕਰਾਂਗੇ ਬਾਈ।
ਦੁੱਧ ਬਾਰਾਂ ਕਿਲੋ ਹਾਜ਼ਰ ਆ।
ਹਾਂ, ਜਮਾ ਤਿਆਰ ਆ, ਦਿਖਾ ਦੇ ਬਾਈ ਨਾੜਾ ਨੂੜਾ ਦਿਖਾ ਦੇ।
ਸੋ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਕੱਦ ਜ਼ਰੂਰ ਥੋੜਾ ਦਰਮਿਆਨਾ ਆ ਗਿਆ। ਰੇਟ ਬਿਲਕੁਲ ਵਾਜਬ ਪੰਤਾਲੀ ਹਜ਼ਾਰ ਰੁਪਿਆ, ਇਹਦੇ ਵਿੱਚ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਫੁੱਲ ਕਰਾਂਗੇ ਬਾਈ ਦਾ ਜਿਹੜਾ ਵੀ ਆਊਗਾ ਵੀਰ।
ਸੋ ਪੰਤਾਲੀ ਹਜ਼ਾਰ ਮੁੱਲ ਹੈ, ਇਹਦੇ ਵਿੱਚ ਮਾਨਤਾਨ ਫੁੱਲ ਹੋਊ ਤੁਹਾਡਾ। ਤੇ ਸਾਫ ਸੁਥਰੀ ਰਾਜੀ ਸਮੀ ਬੜੀ, ਬਾਕੀ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀ ਹੈ ਹਨਾ।
ਹਾਂ, ਨਾੜਾ ਨੂੜਾ ਦਿਖਾ ਦੇ ਬਾਈ ਸਮਾਰ ਕੇ।
ਸੋ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ ਜਮਾ, ਤੇ ਥਣ ਜਮਾ ਮੁੱਠੀ ਵਾਲਾ, ਧਾਰਾ ਦੂਰ ਇੱਕ ਨੰਬਰ ਆ ਜਮਾ।
ਠੰਡੀ ਸੀ ਲੈ ਪੂਰੀ ਲੈ, ਇੱਕ ਨੰਬਰ ਪੂਰੀ।
ਮਾਰ ਕੇ ਦਿਖਾ ਦੇ ਜਵਾਈ ਜਮਾ। ਸੋ ਧਾਰਾਂ ਦੇਖੋ ਜਮਾ, ਧਾਰਾਂ ਦੀ ਇੱਕ ਨੰਬਰ ਹਨਾ।
ਮਤਲਬ ਨਹੀਂ ਕੋਈ ਵੀ ਹਿੱਲ ਜਾਂ ਖੁੱਲੀ ਖੜੀ ਆ ਜਮਾ।
ਠੀਕ ਆ, ਬਸ ਠੀਕ ਹੈ ਜੀ, ਓਕੇ। ਸੋ ਪੰਤਾਲੀ ਹਜ਼ਾਰ ਚ ਧਾਰਾਂ ਮਾਰ ਕੇ ਦਿਖਾਤੀਆਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਬੱਚਾ ਛੱਡਣ ਦੀ ਲੋੜ ਨਹੀਂ ਹਨਾ।
ਹਾਂ, ਬੱਚਾ ਵੀ ਨਾ ਛੱਡ ਬਾਈ, ਖੁੱਲੀ ਛੱਡ ਕੇ ਤੇਰੇ ਸਾਹਮਣੇ ਹੱਥ ਲਾ।
ਬਾਰਾਂ ਲੀਟਰ ਦੁੱਧ ਜਮਾ ਨੈਟ ਹਾਜ਼ਰ ਆ।
ਹਾਂ,
ਤੇ ਅੱਗੇ ਦੋ ਨੰਬਰ ਦੀ ਕ੍ਰਾਸ ਬੈਡ ਦੇਖੀ ਨਾ, ਸੂਈ ਵੀ ਇਹ ਕਦੋਂ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਵੀ ਆ ਵੀਰੇ, ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਮਗਰ ਬੱਚੀ ਆ।
ਬੱਚੇ ਪਿੱਛੇ ਆ, ਜੇਰ ਜੂ ਰੋਕਿਆ।
ਹਾਂ, ਜਮਾ ਡਾਨਾ ਜੇ ਜੋ ਰੋਕਿਆ ਜਮਾ, ਠੰਡੀ ਸੀ ਲੈ ਵੀ ਬਹੁਤ ਆ।
ਕਿੰਨਾ ਕੁ ਦੁੱਧ ਆ ਇਹ ਥੱਲੇ? ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ।
ਇੱਕ ਨੰਬਰ ਪੂਰੀਆਂ, ਧਾਰਾਂ ਵੀ ਮਾਰ ਕੇ ਦਿਖਾਵਾਂਗੇ ਇਹਦੀਆਂ।
ਧਾਰਾ ਹੀ ਮਾਰਦੇ ਪਹਿਲਾਂ ਇਹਦੀਆਂ ਫਿਰ, ਮਤਲਬ ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ।
ਨਾ ਮਤਲਬ ਹੀ ਨਹੀਂ ਕੋਈ ਬਾਈ ਯਾਰ, ਜਿਹੜੀ ਮਰਜ਼ੀ ਥੱਲੇ ਬਹਿ ਜਾ।
ਸੋ ਲੇਵਾ ਫਿੱਟ ਫਾਟ ਆ ਜਮਾ ਹਨਾ।
ਇੱਕ ਨੰਬਰ ਲੇਵਾ ਦੁੱਧ ਹੁਣੇ ਥੱਲੇ ਬਾਰਾਂ ਕਿਲੋ ਤਿਆਰ ਆ।
ਕਿੰਨਾ ਦੁੱਧ ਹਾਜ਼ਰ ਆ ਥੱਲੇ ਇਹਦੇ? ਠੀਕ ਹੈ, ਬਾਰਾਂ ਕਿਲੋ ਜਮਾ ਹਾਜ਼ਰ ਆ।
ਹਾਂ, ਬੋਲਾ ਗਾ ਹਜੇ ਹੈ।
ਰੇਟ ਇਹਦਾ ਕੀ ਰਹੂਗਾ? ਰੇਟ ਇਹਦਾ ਮਾਨਤਾਨ ਹੋ ਜਾਊਗਾ ਧੋਰੀ ਵਾਰ ਨੂੰ।
ਰੇਟ ਇਹਦਾ ਪੰਜਾਹ ਹਜ਼ਾਰ ਰੁਪਇਆ ਵੀਰੇ, ਮਾਨ ਤਾਨ ਮੌਕੇ ਤੇ ਹੋ ਜੂਗਾ।
ਸੋ ਵੀਰੋ ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਪਹਿਲਾ ਸੂਆ, ਪਲੂਣ ਬੱਚੀ, ਸੂਈ ਸਵਾਈ, ਪਿੱਛੇ ਇਹਦੇ ਆ ਗਈ ਬੱਚੀ ਹਨਾ।
ਚਾਰ ਦੰਦ ਦਾ ਮੂੰਹ ਵੀਰੇ। ਹਾਂ, ਮਗਰ ਬੱਚੀ ਆ।
ਕੱਦ ਕਾਠ ਚੰਗਾ, ਬੱਚੀ ਪੂਰੀ ਵਧੀਆ ਪਾਲਣ ਲਾਇਕ ਬੱਚੀ ਆ। ਰੇਟ ਪੰਜਾਹ ਹਜ਼ਾਰ ਰੁਪਏ ਰਹੂ ਇਹਦਾ, ਮਾਨਤਾਨ ਇਹਦੇ ਵਿੱਚੋਂ ਹੋ ਜਾਊਗਾ। ਸਾਫ ਸੁਥਰੀ, ਥਣ ਗੁੱਲੇ ਵਾਲਾ ਸੋਹਣਾ, ਹੱਥੀ ਚਵਾਈ ਵਾਲਾ, ਕੱਦ ਬੈੱਡ ਪੂਰਾ, ਕੋਈ ਛੋਟੀ ਮੰਨ ਕੇ ਨਾ ਵੀਰ ਆਵੇ। ਅੱਗੇ ਤਿੰਨ ਨੰਬਰ ਜਿਹੜੀ ਬੈੜ ਦੇਖੀ ਨੇ ਆਪਾਂ,
ਇਹ ਜਰਸੀ ਦਾ ਕ੍ਰੋਸ ਆ ਬਾਈ, ਸਾਹੀਵਾਲ ਚ।
ਸਾਹੀਵਾਲ ਚ ਹਨਾ, ਠੰਡੀ ਬਾਰ ਫਰ ਗਈ ਹੈ।
ਹਾਂ, ਠੰਡੀ ਬਹੁਤ ਜ਼ਿਆਦੇ।
ਕੈ ਦਿਨ ਲੈਂਦੀ ਹੈ?
ਇਹ ਲੈਂਦੀ ਆ ਬਾਈ ਪੰਦਰਾਂ ਸੋਲਾਂ ਦਿਨ ਹਜੇ।
ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਪਾ ਦੂ ਬਾਈ ਅਠਾਰਾਂ ਉੱਨੀ ਕਿਲੋ।
ਸੂਆ ਦੂਜਾ, ਠੀਕ ਹੈ, ਅਠਾਰਾਂ ਅਠਾਰਾਂ ਕਿਲੋ ਦੁੱਧ ਪਾ ਦੂ ਮੰਨ ਲਾ।
ਦੂਜਾ ਬਾਈ, ਦੂਜਾ। ਹਾਂ, ਮਾਲਕਾਂ ਨੇ ਪਹਿਲਾਂ ਦਾ ਦੱਸਿਆ ਆਪਾਂ ਨੂੰ ਅਠਾਰਾਂ ਕਿਲੋ, ਜਿਵੇਂ ਆਪਾਂ ਨੂੰ ਦੱਸਦਾ ਅਗਲਾ ਉਵੇਂ ਆਪਾਂ ਦੱਸਦੇ ਆ ਹਨਾ।
ਰੇਟ ਇਹਦਾ ਕੀ ਰਹੂਗਾ? ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਸੱਠ ਹਜ਼ਾਰ ਰੁਪਇਆ ਬਾਈ, ਮਾਨ ਤਾਨ ਹੋ ਜੂਗਾ।
ਮਾਨਤਾਨ ਹੋ ਜੂ ਧੋਰੀ ਬਾਹਰ ਨੂੰ। ਸੋ ਵੀਰੋ ਜਰਸੀ ਦਾ ਸਾਹੀਵਾਲ ਦਾ ਕ੍ਰਾਸ ਆ, ਦੁੱਧ ਚ ਭਾਵੇਂ ਅਠਾਰਾਂ ਦਾ ਸੋਲਾਂ ਦੇ ਦੇ, ਪਰ ਦੇਣਾ ਇਹਨੇ ਫੈਟ ਵਾਲਾ ਜਮਾ।
ਹੈ ਕਾਲਾ ਜਮਾ ਪੂਰਾ ਮਈਆਂ ਵਰਗਾ ਦੁੱਧ ਪਾਉਂਦੀ।
ਰੇਟ ਸੱਠ ਹਜ਼ਾਰ ਆ, ਮੂੰਹ ਮੱਥਾ ਚੰਗਾ ਤੇ ਰਾਜੀ ਸਮੀ ਬੜੀ ਬਹੁਤ ਆ। ਹਾਲੇ ਪੰਦਰਾਂ ਦਿਨਾਂ ਦੀ ਕੱਚੀ ਆ, ਲੇਵੇ ਵਾਲੇ ਰਿਕਾਰਡ ਤੋੜ ਦੂ, ਸੋਹਣਾ ਬਣੂ ਲੇਵਾ ਤੇ ਰਾਜੀ ਰੂਜੀ ਭਲੀ ਭੁਲੀ ਬਹੁਤ ਚੰਗੀ ਆ।
ਕਿਸੇ ਪਾਸੋਂ ਲਿੱਸੀ ਨਵੀਂ।
ਗਰਮੀ ਤੋਂ ਰਾਹਤ ਹੈ ਇਹ ਜਮਾ, ਗਰਮੀ ਵਾਲੀ ਵੈੜ ਆਏ ਨਹੀਂ ਹੈਗਾ ਵੀ ਗਰਮੀ 'ਚ ਕੋਈ ਗਰਮੀ ਮੰਨ ਜੂ ਜਾਂ ਬਿਮਾਰ ਹੋ ਜੂ।
ਠੀਕ ਹੈ, ਗਰਮੀ ਵਾਲਾ ਤੋਹਫਾ ਹੀ ਹੈ ਜਮਾ।
ਹਾਂ ਹਾਂ, ਗਰਮੀ ਵਾਲਾ ਤੋਂ।
ਅੱਗੇ ਜਿਹੜੀ ਚਾਰ ਨੰਬਰ ਆਪਾਂ ਬੈਠ ਦੇਖਣੇ, ਸਾਹੀਵਾਲ ਚ ਆ ਗਈ ਨਾ, ਕਾਲੇ ਰੰਗ ਦੀ।
ਇਹ ਸਾਹੀਵਾਲ ਦਾ ਕ੍ਰੋਸ ਆ ਬਾਈ, ਰੰਗ ਕਾਲਾ ਗਾ।
ਕਿੰਨੀ ਕੱਚੀ ਹੈ?
ਇਹ ਇਹਦੇ ਰਹਿੰਦੇ ਆ ਬਾਈ ਵੀਹ ਦਿਨ ਜੀ।
ਮਹੀਨਾ ਮੰਨ ਲੈ ਬੰਦਾ।
ਨਾ, ਵੀਹ ਦਿਨ ਬਾਈ ਜਮਾ ਪੱਕੇ।
ਸੂਆ ਕਿਹੜਾ ਸੂੰਦੀ ਆ?
ਸੂਆ ਦੂਜਾ ਬਾਈ।
ਥਣ ਜਮਾ ਮੱਝਾਂ ਨਾਲ ਦਾ ਹਨਾ।
ਹਾਂ, ਥਣ ਇੱਕ ਨੰਬਰ ਆ ਪੂਰਾ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਫੋਨ ਤੇ ਕਰਾਂਗੇ, ਕਿਉਂਕਿ ਵੈੜ ਹਜੇ ਕੱਚੀ ਆ, ਕਈ ਵਾਰੀ ਕੋਈ ਬੰਦੇ ਨੇ ਉਹ ਹਜੇ ਵੇਚਣ ਵਾਲੇ ਨੇ ਲੈਣੀ ਹੁੰਦੀ ਆ, ਕਾਰੋਬਾਰੀ ਬੰਦੇ ਨੇ।
ਕੱਚੀ ਆ ਗਿਆ। ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ ਵੀਹ ਕਿਲੋ ਪਲੂਣ ਦਾ ਪਾਇਆ ਹੋਇਆ ਨੇ।
ਧੋਰੀ ਵਾਰ ਨੂੰ। ਸੋ ਵੀਰੋ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੱਡੀ ਬੁੱਢੀ ਬਹੁਤ ਆ। ਰੇਟ ਵੀਰ ਕਹਿੰਦਾ ਫੋਨ ਤੇ ਕਹਿੰਦਾ, ਪਰ ਕੱਚੀ ਵੀਹ ਦਿੰਦੀ ਆ ਤੇ ਸਾਈਜ਼ ਫੁੱਲ ਆ, ਫੁੱਲ ਪਲੀ ਵੀ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਤੇ ਬੇਲ ਬੂਲ ਕਹਦੇ ਤੇਰਾਂ ਹਲਾ ਜਣੀ ਲੰਬੀ ਪਈ ਆ, ਫੁੱਲ ਵਜਨ ਮੌਜੂਦ ਆ। ਵੀਹ ਕਿਲੋ ਦੁੱਧ ਮੰਨ ਕੇ ਲੈ ਲਏ ਐਤਕੀ।
ਹਾਂ ਬਾਈ, ਵੀਹ ਕਿਲੋ ਪਲੂਣ ਨੇ ਪਾਇਆ ਬਾਈ, ਆਪਾਂ ਵੀ ਵੀਹ ਕਹਿ ਕੇ ਦੇਵਾਂਗੇ। ਆਪਾਂ ਦੇਖੋ ਚੋਈ ਨਹੀਂ ਹੈ ਨਾ, ਆਪਣੀਆਂ ਲਈਆਂ ਹੁੰਦੀਆਂ ਨੇ।
ਜਾਇਜ਼ ਗੱਲ ਆ। ਸਰ ਦੋ ਦਿਖਾ ਦੇ ਗੱਬਣਾ, ਦੋ ਸੂਈਆਂ ਸੂਈਆਂ ਵੀ ਆ, ਵਾਜਬ ਭਾ ਨਾ ਵੀ ਦਾ ਸਾਧੂ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਧੰਨਵਾਦ।